ਗੁਰਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਪਿੰਡ ਰੁਕਨੇ ਵਾਲਾ, ਬਾਣਾ ਵਾਲੀ, ਜਿਲ੍ਹਾ ਫਿਰੋਜ਼ਪੁਰ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਅੱਜ ਸਲਾਨਾ ਜੋੜ ਮੇਲੇ ਤੇ ਔਰ ਸ਼ਾਮ ਨੂੰ ਕਬੱਡੀ ਦੇ ਸ਼ੋਅ ਮੈਚ ਕਰਵਾਏ ਗਏ। ਇਸ ਕਬੱਡੀ ਦੇ ਸ਼ੋਅ ਮੈਚਾਂ ਦੀ ਜੇਕਰ ਗੱਲ ਕਰਦੇ ਹਾਂ ਤਾਂ ਫਿਰੋਜ਼ਪੁਰ ਤੇ ਤਰਨਤਾਰਨ ਦੀ ਟੀਮ ਵਿਚਾਲੇ ਕਬੱਡੀ ਦਾ ਸ਼ੋਅ ਮੈਚ ਖੇਡਿਆ ਗਿਆ, ਜਿਸ ਦੇ ਵਿੱਚ ਤਰਨਤਾਰਨ ਦੀ ਟੀਮ ਜੇਤੂ ਰਹੀ। ਕਬੱਡੀ ਸ਼ੋਅ ਮੈਚ ਦੇ ਵਿੱਚ ਜੇਕਰ ਗੱਲ ਕਰਦੇ ਹਾਂ ਤਾਂ ਇਸ ਨੂੰ ਸਪਾਂਸਰ ਕੀਤਾ ਪਰਮਜੀਤ ਸਿੰਘ ਪੰਮਾ, ਸਾਬਕਾ ਚੇਅਰਮੈਨ, ਤੇ ਸਰਪੰਚ ਦਲਜੀਤ ਸਿੰਘ ਨੇ ਜਿਹੜਾ ਇਸ ਕਬੱਡੀ ਸ਼ੋਅ ਮੈਚ ਨੂੰ ਸਪਾਂਸਰ ਕੀਤਾ। ਜੇਕਰ ਕਮੈਂਟੇਟਰਾਂ ਦੀ ਗੱਲ ਕਰਦੇ ਹਾਂ ਤਾਂ ਰਾਜ ਮੇਹਰ ਸਿੰਘ ਵਾਲਾ ਤੇ ਗੁਰਚਰਨ ਸਿੰਘ ਸਨੇਰ ਨੇ ਜਿਹੜਾ ਕਮੈਂਟੇਟਰਾਂ ਦੀ ਭੂਮਿਕਾ ਨਿਭਾਈ। ਇਸ ਸਾਰੇ ਪ੍ਰੋਗਰਾਮ ਨੂੰ ਜਿਹੜਾ ਲਾਈਵ ਕੀਤਾ Sadi Dharti Sade Lok channel live ਕੀਤਾ। ਸੋ ਹੋਰ ਦੇਖਦੇ ਹਾਂ ਆਪਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਨੇ ਬਾਬਾ ਅੰਗਰੇਜ਼ ਸਿੰਘ ਜੀ, ਜਿਨ੍ਹਾਂ ਦੀ ਰਹਿਨਮਾਈ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਹ ਵੱਡਾ ਸਲਾਨਾ ਜੋੜ ਮੇਲਾ ਆਉਂਦਾ ਹੈ। ਗੁਰੂ ਘਰ ਦੀਆਂ ਰੌਣਕਾਂ ਲੱਗਦੀਆਂ ਨੇ। ਥੋੜੇ ਥੋੜੇ ਪਿੱਛੇ ਹੋਈਏ ਇਧਰਲੇ ਪਾਸਿਓਂ, ਜਿਹੜੇ ਪਾਸੇ ਸਟੇਜ ਲੱਗੀ ਹੋਈ ਹੈ, ਇਧਰੋਂ ਥੋੜੇ ਥੋੜੇ ਪਾਸੇ ਹੋ ਜਾਈਏ। ਬਹੁਤ ਹੀ ਸਤਿਕਾਰਯੋਗ ਵੱਡੇ ਬਾਈ ਸਰਦਾਰ ਪਰਮਜੀਤ ਸਿੰਘ ਜੀ ਚੇਅਰਮੈਨ ਸਾਹਿਬ, ਜਿੱਦਾਂ ਬਾਬਾ ਜੀ ਨੇ ਦੱਸ ਦਿੱਤਾ ਵੀ ਉਹਨਾਂ ਨੇ ਸਾਰੀ ਮਾਇਆ ਦੇਣੀ ਹੈ ਕਬੱਡੀ ਦੀ। ਵਾਹਿਗੁਰੂ ਉਹਨਾਂ ਨੂੰ ਹੋਰ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਰੱਖੇ।
ਭਲਵਾਨ ਨੂੰ ਸੱਦਾ ਜਾਂਦਾ ਹੈ। ਬਹੁਤ ਧੰਨਵਾਦ ਆ ਨਾਲ ਮੰਗਾ ਮਲੂਕੀ। ਆਏ ਸਾਲ ਸਾਧੇ ਬਾਈ ਹੋਣੀ ਤਗੜੀਆਂ ਟੀਮਾਂ ਤਾਰਦੇ ਆ। ਮੈਚ ਜਿਹੜਾ ਮੇਰੇ ਵੀਰੋ, ਇਹ ਕਬੱਡੀ ਧੱਕਮ ਧੱਕੇ ਵਾਲੀ, ਕੱਲੇ ਨੂੰ ਕੱਲੇ ਵਾਲੀ, ਮਿੰਦ ਭੰਡਈਏ ਵਾਲੀ ਟੱਕਰ, ਸਿਰੇ ਦੀ ਲੱਗਿਆ ਜ਼ੋਰ। ਆਓ ਦੇਖੀਏ ਇਧਰਲੇ ਪਾਸੇ ਦੋਦੂ ਨੌਜਵਾਨ ਪੁਆਇੰਟ ਜਿਹੜਾ ਆਪਣੀ ਟੀਮ ਦੇ ਖਾਤੇ ਵਿੱਚ ਜੋੜਦਾ ਆਇਆ ਹੈ।
ਕਿੰਨੇ ਕਿੰਨੇ ਨੰਬਰ ਆ ਜੀ, ਦੱਸਿਆ ਜੇ ਵੱਡੇ ਬਾਈ ਜੀ? 25 35, 25 ਨੰਬਰ ਫਿਰੋਜ਼ਪੁਰ ਦੇ ਤੇ 35 ਨੰਬਰ ਜਿਹੜੇ ਤਰਨਤਾਰਨ ਸਾਹਿਬ ਦੇ ਹੈ। ਦੋਨਾਂ ਟੀਮਾਂ ਦਾ ਬਹੁਤ ਬਹੁਤ ਧੰਨਵਾਦ ਵੀਰ ਸਿੰਘ ਜੀ, ਤੁਹਾਡੇ ਸਾਰੇ ਗਰੁੱਪ ਦਾ ਧੰਨਵਾਦ। ਪੁਰਾਣੇ ਪਹਿਲਵਾਨ ਆ, ਇਹਨਾਂ ਦਾ ਵੀ ਮਾਣ ਸਨਮਾਨ ਜ਼ਰੂਰ ਕਰਿਆ ਕਰੋ ਜਿੰਨਾ ਹੋ ਸਕਦਾ ਹੈ। ਮਹਾਂਪੁਰਸ਼ਾਂ ਦਾ ਧੰਨਵਾਦ ਹੈ, ਉਹਨਾਂ ਦੀ ਸਾਰੀ ਜਥੇਬੰਦੀ ਦਾ ਧੰਨਵਾਦ ਹੈ। ਭਾਈ ਪਰਮਜੀਤ ਸਿੰਘ ਜੀ ਚੇਅਰਮੈਨ ਸਾਹਿਬ, ਭਾਈ ਲਖਵੀਰ ਸਿੰਘ ਜੀ ਸਰਪੰਚ, ਬਿੱਟੂ ਸਰਪੰਚ, ਸੋਨੂ ਸਰਪੰਚ ਸਾਡਾ, ਬਲਜਿੰਦਰ ਸਿੰਘ ਜੀ ਸਰਪੰਚ, ਤਰਲੋਚਨ ਸਿੰਘ ਜੀ ਲੰਬੜਦਾਰ ਸਾਹਿਬ ਤੇ ਨਾਲ।